ਮੈਂ ਪਹਿਲਾਂ ਕਹਿ ਸੀਡੀਆਂ 'ਚ ਵੀ ਇਹੀ ਕਹਿੰਦਾ ਸੀ, ਮੈਂ ਹੁਣ ਵੀ ਇਹੀ ਕਹਿਣਾ, ਅੰਦਰਲੀਆਂ ਦੱਸੂ ਸਾਰੀਆਂ। ਨਾਲੇ ਉਹ ਅਫਸਰ ਲੱਗੇ ਹੋਏ ਨੇ ਕੁਛ ਸੁਖਬੀਰ ਬਾਦਲ ਨਾਲ, ਕੁਛ ਹਰਸਿਮਰਤ ਨਾਲ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ? ਕਹਿੰਦੇ ਜੀ ਪੁੱਛੋ ਨਾ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਖਜ਼ਾਨਾ ਵੀ ਭਰੂੰ ਔਰ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਕਨੀ ਵੀ ਕਰੂੰ, ਮੈਨੂੰ ਨਹੀਂ ਹਟਾ ਸਕਦੇ। ਮੈਂ ਪਹਿਲਾਂ ਕਹਿ ਸੀਡੀਆਂ 'ਚ ਵੀ ਇਹੀ ਕਹਿੰਦਾ ਸੀ, ਮੈਂ ਹੁਣ ਵੀ ਇਹੀ ਕਹਿਣਾ, ਅੰਦਰਲੀਆਂ ਦੱਸੂ ਸਾਰੀਆਂ। ਨਾਲੇ ਇਹਨਾਂ ਦੇ ਅੰਦਰ ਵਾਲਾ ਮੈਂ ਇੱਕ ਗੱਲ ਦੱਸਣ ਲੱਗਿਆ ਤੁਹਾਨੂੰ ਅੰਦਰਲੀ, ਅੱਗੇ ਗੱਲ ਨਾ ਕਰ ਦਿਓ ਹੁਣ ਤੁਸੀਂ ਗਾਹਾਂ ਕਰ ਦਿੰਦੇ ਹੋ ਗੱਲ, ਐਵੇਂ ਗੱਲ ਵੱਧ ਜਾਂਦੀ ਹੈ ਫਿਰ। ਉਹ ਅਫਸਰ ਲੱਗੇ ਹੋਏ ਨੇ ਕੁਛ ਸੁਖਬੀਰ ਬਾਦਲ ਨਾਲ, ਕੁਛ ਹਰਸਿਮਰਤ ਨਾਲ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ? ਕਹਿੰਦੇ ਜੀ ਪੁੱਛੋ ਨਾ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਮੈਂ ਕਿਹਾ ਫਿਰ ਕਿਵੇਂ ਹੈ? ਕਹਿੰਦੇ ਜੀ ਖਤਮ ਹੈ ਕੰਮ, ਨਿਬੜਿਆ ਪਿਆ। ਕਹਿੰਦੇ ਆਪਸ 'ਚ ਲੜਾਈਆਂ ਨੇ ਘਰ 'ਚ। ਮੈਨੂੰ ਤਾਂ ਕਿਸੇ ਨੇ ਹੋਰ ਕਿਹਾ, ਕਹਿੰਦੇ ਸੁਖਬੀਰ ਬਾਦਲ ਨੇ ਆਪਣਾ ਜੀਜਾ ਪਾਰਟੀ 'ਚੋਂ ਕੱਢਤਾ, ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ। ਆਪਾਂ ਨੇ ਨਾ ਬਚਪਨ 'ਚ ਬੱਚੇ ਚੀਜੋ ਚੀਜੀ ਲੜਦੇ ਦੇਖੇ ਵੀ ਆਹ ਚੀਜ਼ ਮੇਰੀ, ਆਹ ਚੀਜ਼ ਮੇਰੀ। ਨਾ ਪੁੱਤ, ਚੀਜੋ ਚੀਜੀ ਨਾ ਲੜੋ, ਇਹ ਜੀਜੋ ਜੀਜੀ ਹੋ ਗਏ ਹੁਣ। ਇਹ ਤੁਸੀਂ ਕੀਤਾ ਕੰਮ ਇਹਨਾਂ ਦਾ, ਇਹ ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਇਹ ਤੁਸੀਂ ਕੀਤਾ। ਮੈਂ ਤਾਂ ਆ ਕੇ ਹੋਕਾ ਹੀ ਦਿੰਨਾ ਬਸ, ਤੁਸੀਂ ਕੰਮ ਕਰ ਦਿੰਦੇ ਹੋ। ਸੋ ਆਹ ਇਹਨਾਂ ਦੀ ਹਾਲਤ ਹੋਈ ਪਈ ਹੈ। ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ ਹੈ। ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਹੈ। ਕਾਂਗਰਸ ਦੀ ਜਿਹੜੀ ਹੈ ਨਾ ਹਾਲਤ, ਉਹ ਕੱਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ। ਇੱਕ ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਕਹਿੰਦੇ ਵੀ ਦੋਸਤੀ ਇਕੱਠੇ ਰਵਾਂਗੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲਈਆਂ ਵੀ ਇਕੱਠੇ ਰਹਾਂਗੇ। ਆ ਗਰਮੀ ਪਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਮਗਰ ਚੂਹਾ ਬੰਨਿਆ ਹੋਇਆ, ਸਿੱਧਾ ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਕੁ ਬਾਅਦ ਜਦੋਂ ਨਿਕਲਿਆ, ਮਰਿਆ ਹੋਇਆ ਚੂਹਾ ਨਾਲ ਖਿੱਚੀ ਫਿਰੇ ਕੱਛੂ, ਉੱਤੇ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰ ਕੇ ਪੰਜਿਆਂ ਨਾਲ ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ। ਉਹ ਬੰਨੀ ਹੋਈ ਸੀਗੀ ਪੂਛ। 200 ਫੁੱਟ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਕਾਂਗਰਸ ਵਾਲਿਆਂ ਦੀ ਦੋਸਤੀ ਇਹ ਹੈ, ਇਹ ਦੇਖ ਲੈਣ ਵੀ ਚੂਹਾ ਕੌਣ ਹੈ ਤੇ ਕੱਛੂ ਕੌਣ ਹੈ, ਮਾਰਨਗੇ ਇੱਕ ਦੂਜੇ ਨੂੰ ਇਹ ਆਪ ਹੀ। ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਮੇਰਾ ਕੋਈ ਕਸੂਰ ਨਹੀਂ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਨੇ ਲੁੱਟ ਕੇ ਖਾ ਲਿਆ ਆਪਾਂ ਨੂੰ। ਮੈਂ ਤਾਂ ਹੁਣ ਅੱਜ ਇੱਥੇ ਆਇਆ, ਹੁਣ ਇਹ ਤੋਂ ਬਾਅਦ ਨੰਗਲ ਜਾਊਂ, ਫਿਰ ਬੰਗੇ ਜਾਊਂ, ਫਿਰ ਬਲਾਚੌਰ ਜਾਊਂ, ਫਿਰ ਰਾਤ ਨੂੰ ਸੰਗਰੂਰ ਜਾਊਂ, ਕੱਲ੍ਹ ਨੂੰ ਪਟਿਆਲਾ, ਇੱਧਰ ਪਾਸੇ ਕੇਜਰੀਵਾਲ ਸਾਹਿਬ ਨਾ ਹੋਣ। ਜਿੰਨਾ ਚਿਰ ਮੈਂ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟਦਾ, ਮੈਂ ਨਹੀਂ ਥੱਕਦਾ।
ਬਸ ਤੁਸੀਂ ਸਾਥ ਦੇ ਦਿਓ, ਤੁਸੀਂ ਸਾਥ ਦੇ ਦਿਓ। ਮੋਦੀ ਆ ਨਹੀਂ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਕੇਂਦਰ 'ਚ, ਉਹ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ ਹੋਊਗਾ। ਇੱਧਰ ਉੱਧਰ ਜਿਹੜੇ ਕਾਂਗਰਸ ਕੂੰਗਰਸ ਕਹਿੰਦੇ ਉਹ ਬੱਸ ਕਰੋ ਯਾਰ, ਉਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ, ਤੁਸੀਂ ਤਾਂ ਬਦਲ ਲਓ ਐਤਕੀ। ਸੋ ਅਨੰਦਪੁਰ ਸਾਹਿਬ ਵਾਲਿਓ, ਤੁਹਾਡੇ ਤੋਂ ਉਮੀਦ ਹੈ।